ਪ੍ਰੋਗਰਾਮ ਤਾਂ ਜੀ ਮੈਂ ਪਿੰਡ ਦੀ ਆਪਦਾ ਜੀ।
ਹੂੰ
ਕਦੋਂ ਪਹਿਲਾਂ ਮਤਲਬ ਇਹਨੇ ਮੈਨੂੰ ਸੋਮੀ ਨੇ, ਸਰਦਾਰ ਨੇ ਮੈਨੂੰ ਫੋਨ ਕਰਿਆ ਕਦੋਂ ਵੀ ਐਂ ਕਰਕੇ ਯਾਰ ਆਪਾਂ ਨੇ ਬਖੋਰੇ ਜਾਣਾ ਜੀ। ਉਹ ਕਹਿੰਦਾ ਵੀ ਕੋਈ ਬੰਦਾ ਲੈ ਕੇ ਆ ਉੱਥੋਂ। ਮੈਂ ਕਿਹਾ ਵੀ ਮੈਂ ਕੋਈ ਦੇਖਾਂਗੇ। ਮਹਾਂ ਅਸੀਂ ਤੇਲ ਪਾ ਕੇ ਜੀ ਅੱਡੋ ਖਿੰਡ ਗਏ।
ਹੂੰ ਹੂੰ
ਉਸ ਤੋਂ ਬਾਅਦ ਜੀ ਕਦੋਂ ਮਤਲਬ ਇਹ ਮੁੰਡੇ ਨਾਲ ਮੇਰਾ ਰਿਲੇਸ਼ਨ ਹੈ ਜੀ, ਉਹ ਪ- ਪਰਲੇ ਨਾਲ ਦੋਹਾਂ ਨਾਲ।
ਹੂੰ
ਮੈਂ ਕਿਹਾ ਯਾਰ ਕੋਈ ਬੰਦਾ ਦੇ ਦਿਓ, ਆਪਣੇ ਗੇਮ ਕਰਨੀ ਹੈ। ਕਹਿੰਦਾ ਗੇਮ ਬਣਾਉਣੀ ਆਪਣੇ ਕੋਈ। ਮੈਂ ਕਿਹਾ ਗੇਮ ਬਣਾ ਲਾਂਗੇ, ਮੈਂ ਕਿਹਾ ਕੋਈ ਚੱਕਰ ਨਹੀਂ। ਉਹਦੇ ਨਾਲ ਜੀ ਗੁੱਡੀ ਰਗੜੀ ਗਈ ਸੀ ਇਹਦੇ ਨਾਲ। ਉਹ ਮੈਂ ਸੁਨਾਮ ਤੋਂ ਚੜਾ ਕੇ ਲਗਾਇਆ ਜੀ ਆਪਣਾ ਥੇ ਤੋਂ ਜੀ, ਥੇ ਤੋਂ ਚੜਾ ਕੇ ਜੀ ਮੈਂ ਮਤਲਬ ਉੱਥੇ ਲੈ ਕੇ ਆ ਜੀ ਬਖੋਰੇ।
ਹੂੰ
ਅੱਛਾ, ਰਾਤ ਨੂੰ ਅਸੀਂ ਮੁੜ ਵੀ ਆਏ ਤੇ ਜੀ। ਉਸ ਤੋਂ ਬਾਅਦ ਜੀ ਕੀ ਬਣਿਆ ਉੱਥੋਂ ਵੀ ਮੈਂ ਮਤਲਬ ਵਗ ਗਿਆ ਜੀ ਉਹਨਾਂ ਕੋਲੇ ਜਾ ਕੇ ਉਹਦੇ ਨਾਲ ਦੋ ਹਜ਼ਾਰ ਰੁਪਏ ਕਰੇ, ਦੋ ਹਜ਼ਾਰ ਰੁਪਏ ਮੈਂ ਦਬਾਤਾ ਜੀ ਨਾਲ
ਹੂੰ ਹੂੰ ਅੱਛਾ।
ਉੱਥੇ ਲਿਆ ਕੇ ਜੀ ਮੈਂ ਵਾਪਸ ਆ ਗਿਆ। ਉਸ ਤੋਂ ਬਾਅਦ ਜੀ ਮਗਰੋਂ ਇਹ ਵਗ ਗਏ, ਮਗਰੋਂ ਇਹ ਵਗ ਗਏ ਜੀ। ਮਗਰੋਂ ਫਿਰ ਉੱਥੇ ਥੱਪੜ ਧੌਲ ਵੀ ਹੋਇਆ ਜੀ। ਹਾਂਜੀ।
ਕੀ ਨਾਮ ਹੈ?
ਬਬਲੂ ਸਿੰਘ ਜੀ।
ਬਬਲੂ, ਹੁੰਦਾ ਕਿ ਤੂੰ ਅਹ, ਕਿਸ ਤਰ੍ਹਾਂ ਲੋਕਾਂ ਨੂੰ ਬਲੈਕਮੇਲ ਕਰਦਾ ਸੀ, ਕਿੱਦਾਂ ਕੀ ਕਰਦਾ?
ਨਹੀਂ ਸਰ, ਪਹਿਲੀ ਗੱਲ ਹੀ ਕੀਤਾ ਤੀ ਜੀ ਤੇ ਅੱਗੇ ਤੋਂ ਨਹੀਂ ਹੋਊਗਾ ਜੀ, ਗਲਤੀ ਹੋ ਗਈ, ਮਾਫ ਕਰ ਦਿਓ ਜੀ ਸਾਨੂੰ।
ਨਹੀਂ, ਕਿੱਦਾਂ ਕੀਤਾ ਸੀ, ਕੀ ਕੀ ਕਰਦੇ ਸੀ?
ਅਸੀਂ ਅਸੀਂ ਉਰੋਂ ਸੁਨਾਮ ਤੋਂ ਇੱਕ ਲੇਡੀਜ਼ ਨੂੰ ਲੈ ਕੇ ਆਏ ਜੀ।
ਹੂੰ
ਮੈਂ, ਕਾਲਾ, ਗੋਮਾ ਤੇ ਬਾਕੀ ਇੱਕ ਬਿੱਲਾ ਜੀ, ਇੱਕ ਕਾਲੂ ਵੀ ਤੀ, ਕੁੜੀ ਦਾ ਨਾਂ ਰਾਜੂ ਤੀ। ਤੇ ਅਸੀਂ ਚਾਰੇ ਜਣੇ, ਗੋਮਾ ਉਹ ਕੁੜੀ ਨੂੰ ਲੈ ਗਿਆ ਜੀ ਉੱਥੇ ਬਖੋਰੇ, ਇੱਧਰ ਛਾਜਲੀ ਕਣੀ ਦੀ ਗਏ ਤੇ ਜੀ ਅਸੀਂ। ਤੇ ਉੱਥੇ ਲਿਜਾ ਕੇ ਕੁੜੀ ਨੂੰ ਉਹਨਾਂ ਲਵੇ ਛੱਡਤਾ ਜੀ। ਉਹਨਾਂ ਦਾ ਨਾਮ ਵੀ ਲੈ ਮਾ ਜੀ ਵਿੱਚ।
ਨਹੀਂ।
ਅੱਛਾ ਅੱਛਾ ਅੱਛਾ। ਤੇ ਉੱਥੇ ਲਿਜਾ ਕੇ ਅਸੀਂ ਰੇਡ ਮਾਰਤੀ ਜੀ ਉਹਨਾਂ ਦੇ ਉੱਤੇ, ਤੇ ਫਿਰ ਉਹਨਾਂ ਨੂੰ ਅਸੀਂ ਪੈਸਿਆਂ ਪੂਸਿਆਂ ਬਾਰੇ ਕਿਹਾ, ਧਮਕੀਆਂ ਮਾਰੀਆਂ ਜੀ ਵੀ ਪੈਸੇ ਦੇ ਕੇ।
ਕਿੰਨੇ ਪੈਸੇ ਲਿੱਤੇ?
ਪੈਸੇ ਅਸੀਂ ਉਹਨਾਂ ਦੋ ਲੱਖ ਕੀਤਾ ਤੀ, ਪਰ ਸਾਨੂੰ ਉਹਨਾਂ ਨੇ ਅਹ, ਸ਼- ਅਹ, ਇਹਨਾਂ ਨੂੰ ਕਾਲੇ ਤੇ ਗੁੰਮੇ ਹੋਰਾਂ ਨੂੰ ਵੀਹ ਕੁ ਹਜ਼ਾਰ ਰੁਪਏ ਦਿੱਤਾ ਪਤਾ ਨਹੀਂ। ਫਿਰ ਉਦੋਂ ਬਾਅਦ ਚ ਉਰੇ ਅਸੀਂ ਫੜੇ ਗਏ ਜੀ।
ਅੱਛਾ, ਇਸ ਤੋਂ ਪਹਿਲਾਂ ਕਿੰਨੀ ਵਾਰ ਕੀਤਾ?
ਇਸ ਤੋਂ ਪਹਿਲਾਂ ਕੋਈ ਵਾਰਦਾਤ ਨਹੀਂ ਕੀਤੀ ਅਸੀਂ, ਪਹਿਲੀ ਗੱਲ ਹਾਸੀ ਮਜ਼ਾਕ ਸਾਤੋਂ ਆਹ ਕੰਮ ਹੋ ਗਿਆ ਜੀ।
ਜਿਹੜੇ ਰਾਜੂ, ਉਹ ਤੇਰੀ ਕੀ ਲੱਗਦੀ ਹੈ?
ਮੇਰੀ ਮੇਰਾ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ, ਸਾਡਾ ਕੋਈ ਵੀ ਰਿਲੇਸ਼ਨ ਨਹੀਂ, ਉਹ ਤਾਂ ਬਸ ਇੱਕ ਜਾਣ ਪਹਿਚਾਣ ਤੀ ਉਹ ਕੁੜੀ ਨਾਲ।
ਨਹੀਂ, ਰਾਜੂ ਤੁਹਾਡੇ ਸੰਪਰਕ 'ਚ ਕਿਵੇਂ ਆਈ, ਕੀ ਕੰਮ ਕਰਦੇ ਰਾਜੂ?
ਸੰਪਰਕ ਇੱਕ ਲਖਵਿੰਦਰ ਮੁੰਡਾ ਹੀ ਆ ਕਾਲਾ, ਇਹਦੇ ਨਾਲ ਕੋਈ ਥੋੜ੍ਹਾ ਜਿਹਾ ਉਹਦੇ ਨਾਲ ਰਿਲੇਸ਼ਨ ਤੀ।
ਅੱਛਾ।
ਹਾਂ, ਇਹਨੇ ਉਹ ਕੁੜੀ ਬੁਲਾਈ ਤੇ ਅਸੀਂ ਉੱਥੇ ਲੈ ਗਏ ਉਹਨਾਂ ਨੂੰ।
ਉਹ ਬੰਦਿਆਂ ਤੁਸੀਂ ਬੰਦਿਆਂ ਨਾਲ ਕਿੱਦਾਂ ਸੰਪਰਕ ਕਰਦੇ ਸੀ, ਜਿਵੇਂ ਉਹ ਤੁਸੀਂ ਉਹ ਜਿਹੜੇ ਬੰਦਿਆਂ ਕੋਲ ਛੱਡ ਕੇ ਆਏ ਸੀ ਇਹਨਾਂ ਦੇ ਪੈਸੇ, ਉਹਨਾਂ ਨਾਲ ਕਿੱਦਾਂ ਸੰਪਰਕ ਕੀਤਾ?
ਉਹ ਬੰਦਿਆਂ ਨਾਲ ਇੱਧਰ ਆਪਣਾ ਗੋਮੇ ਦਾ ਕੋਈ ਲਿਹਾਜ਼ ਤੀ, ਉਹਨਾਂ ਨਾਲ ਜ਼ਮੀਨ ਜਮੂਨ ਲੈਂਦਾ ਤੀ ਠੇਕੇ ਠੁਕੇ ਤੇ, ਇਹ ਉਹਨਾਂ ਲਵੇ ਲੈ ਕੇ ਗਿਆ ਤੀ, ਇਹ- ਇਹਦੇ ਨਾਲ ਸਾਰਾ ਰਿਲੇਸ਼ਨ ਤੀ ਉਹ ਬੰਦਿਆਂ ਦਾ ਜੀ, ਸਾਨੂੰ ਤਾਂ ਉਹ ਜਾਣਦੇ ਵੀ ਨਹੀਂ ਤੀ।
ਹੂੰ ਫਿਰ ਤੂੰ ਸਾਰੀ ਗੇਮ ਤੂੰ ਬਣਾਈ?
ਮੈਂ ਤਾਂ ਕਾਨੂੰਨ ਬਣਾਈ ਜੀ, ਗੋਮੇ ਨੇ ਬਣਾਈ ਹੈ।
ਬੇਸਿਕਲੀ ਇਹਨਾਂ ਦਾ ਜਿਹੜਾ ਹੈੱਡ ਹੈ, ਇਹ ਸਾਡੇ ਸਿਟੀ ਇੰਸਪੈਕਟਰ ਸਾਹਿਬ, ਐਸਐਚਓ ਸਿਟੀ ਜਿਹੜੇ ਦੀਪਿੰਦਰ ਸਿੰਘ ਹੈ, ਉਹਨਾਂ ਨੇ ਅੱਛਾ ਉਪਰਾਲਾ ਕਰਕੇ ਅਰੈਸਟ ਕੀਤੇ ਆ। ਉਹਨਾਂ ਦੀ ਜਿਹੜੀ ਟੀਮ ਹੈ, ਉਹ ਇਸ ਦੀ ਵਧਾਈ ਦੀ ਪਾਤਰ ਹੈ। ਇਹਨਾਂ ਨੇ ਇੱਕ ਬਬਲੂ ਨਾਂ ਦਾ ਬੰਦਾ ਪਕੜਿਆ ਹੈ। ਇਹ ਟੋਟਲ ਚਾਰ ਬੰਦੇ ਦੇ ਨਾਲ ਇਹਨਾਂ ਨੇ ਅਰੈਸਟ ਕੀਤੇ, ਇਨਕਲੂਡਿੰਗ ਹਿਮਸੈਲਫ, ਚਾਰ ਬੰਦੇ ਆ ਟੋਟਲ। ਇਹਨਾਂ ਦੇ ਨਾਲ ਇੱਕ ਲੇਡੀ ਹੈ, ਉਹ ਅਜੇ ਗ੍ਰਿਫਤਾਰ ਕਰਨੀ ਬਾਕੀ ਹੈ। ਇਹ ਉਹ ਪਹਿਲੇ ਲੇਡੀ ਨੂੰ ਆਫਰ ਕਰਕੇ ਤੇ ਉਹਨੂੰ ਭਿਜਵਾ ਦਿੰਦੇ ਆ। ਮੁੜ ਕੇ ਜਦੋਂ ਬੰਦਾ ਉਹ ਐਜ਼ ਏ ਕਸਟਮਰ ਬਣ ਕੇ ਉਹ ਲੈ ਜਾਂਦਾ ਤੇ ਮੁੜ ਕੇ ਉਹਨੂੰ ਜਾ ਕੇ ਇਤਰਾਜ਼ਨ ਉਹਦੀਆਂ ਫੋਟੋ ਫੋਟੋ ਖਿੱਚ ਕੇ ਤੇ ਬਲੈਕਮੇਲ ਕਰਦੇ ਆ। ਇਸੇ ਦੀ ਲੜੀ ਦੇ ਵਿੱਚ ਇਹਨਾਂ ਸੁਖਜਿੰਦਰ ਸਿੰਘ ਪੁੱਤਰ ਜੀਤ ਸਿੰਘ ਜੱਟ ਵਾਸੀ ਮੌੜਾ ਥਾਣਾ ਛਾਜਲੀ, ਉਹਨੂੰ ਇਹਨਾਂ ਨੇ ਬਲੈਕਮੇਲ ਕੀਤਾ ਹੈ। ਪਹਿਲੇ ਉਹਨੂੰ ਲੇਡੀ ਭੇਜਤੀ, ਫਿਰ ਉਹਦੇ ਨਾਲ ਇਦਾਂ ਹੀ ਫੋਟੋ ਬਣਾ ਕੇ ਪਹਿਲੇ ਉਸ ਵਕਤ ਇਹਨਾਂ ਨੌਂ ਹਜ਼ਾਰ ਰੁਪਈਆ ਉਹਦੇ ਕੋਲੋਂ ਲੈ ਲਿਆ। ਆਫਟਰ that ਇਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਹੋਰ ਇਹਦੇ ਕੋਲੋਂ ਤੇਈ ਤਰੀਕ ਨੂੰ ਲਿਆ। ਲੱਖ ਰੁਪਈਏ ਦੀ ਹੋਰ ਡਿਮਾਂਡ ਕੀਤੀ ਤੇ ਉਹ ਐਸਐਚਓ ਸਾਹਿਬ ਨੂੰ ਇਹਦੀ ਇਨਫੋਰਮੇਸ਼ਨ ਮਿਲੀ ਤੇ ਉਹਨਾਂ ਨੇ ਇਹ ਸਾਰਾ ਗੈਂਗ ਬਸਟ ਕੀਤਾ।
ਸਰ, ਇਹ ਜਿਹੜੀ ਫੋਟੋਆਂ ਸੀ, ਇਹ ਕਿਸ ਤਰ੍ਹਾਂ ਖਿੱਚਦੇ ਸੀ? ਕਿ ਪਹਿਲੇ ਕੋਈ ਬੰਦਾ ਕਮਰੇ 'ਚ ਮੌਜੂਦ ਹੁੰਦਾ ਸੀ, ਕਿਸ ਤਰ੍ਹਾਂ?
ਆਪਣੇ ਨਹੀਂ, ਕਮਰੇ 'ਚ ਨਹੀਂ, ਜਦੋਂ ਇਹ ਲੈ ਕੇ ਜਾਂਦੇ ਸੀ ਤੇ ਉਹ ਲੇਡੀ ਨਾਲ, ਕਿਉਂਕਿ ਉਹਨਾਂ ਨਾਲ ਹੈ, ਉਹ ਇਕੱਠਿਆਂ ਦੀਆਂ ਫੋਟੋ ਖਿੱਚ ਲੈਂਦੇ ਆ। ਉਹ ਜਦੋਂ ਜਿਹੜਾ ਆਹ ਜਿਹੜਾ ਕੇਸ ਸੋਲਵ ਕੀਤਾ, ਇਹਦੇ ਵਿੱਚ ਉਹ ਬੰਬੀ ਦੇ ਉੱਤੇ ਕਿਤੇ ਗਏ ਹੈ, ਉਹਦਾ ਕਿਹੜਾ ਬੂਹਾ ਬਾਹਰ ਸੀ, ਮੋਬਾਈਲ ਦੇ ਉੱਤੇ ਉਹਦੀ ਫੋਟੋ ਖਿੱਚ ਕੇ ਤੇ ਉਹ ਚੋਰ ਦੇ ਪੈਰ ਨਹੀਂ ਹੁੰਦੇ, ਉਹਨੂੰ ਬਲੈਕਮੇਲ ਕਰਨ ਲੱਗ ਪਿਆ ਵੀ ਤੇਰੇ ਫੈਮਿਲੀ ਨੂੰ ਦੱਸਾਂਗੇ ਤੈਨੂੰ। ਅਗਲਾ ਡਰਦਾ ਵੀ ਕਿਤੇ ਸਮਾਜ 'ਚ ਮੇਰੀ ਬਦਨਾਮੀ ਨਾ ਹੋ ਜਾਵੇ।
ਤੇ ਹੁਣ ਤੱਕ ਕਿੰਨੇ ਕੁ ਇਹਨਾਂ ਖਿਲਾਫ ਮਾਮਲੇ ਦਰਜ ਨੇ ਤੇ ਕਿੰਨਵਾਂ ਇਹ ਕਿੰਨੇ ਕੁ ਬੰਦੇ ਨੂੰ ਹੁਣ ਤੱਕ ਇੱਦਾਂ ਖਿਲਾਫ ਗ੍ਰਿਫਤਾਰ?
ਇਹ ਫਿਲਹਾਲ ਚਾਰ ਬੰਦੇ ਇਹਨਾਂ ਨੇ ਅਰੈਸਟ ਕੀਤੇ ਆ, ਲੇਡੀ ਔਰ ਇੱਕ ਸੁਖਵਿੰਦਰ ਸਿੰਘ ਹੈ ਜਿਹੜਾ ਰਿਮੇਨਿੰਗ ਹੈ। ਇਹਨਾਂ ਨੇ ਪਹਿਲੇ ਕਿੰਨਿਆਂ ਨਾਲ ਇਦਾਂ ਚੀਟਿੰਗ ਕੀਤਾ ਹੈ, ਕਿੰਨਿਆਂ ਨਾਲ ਠੱਗੀ ਮਾਰੀ ਹੈ, ਉਹ ਤਹਿਕੀ ਤਹਿਕੀਕਾਤ ਦਾ ਮੈਟਰ ਹੈ, ਉਹ ਕਰ ਰਹੇ ਇਨਵੈਸਟੀਗੇਟ।
ਠੀਕ ਹੈ, ਮਾਸਟਰ ਮਾਈਂਡ ਆ ਮੇਰਾ ਸਾਲਾ ਸਾਰਾ।
ਨਿਆਣਿਆਂ ਵਾਲਾ ਬਾਈ, ਨਿਆਣਿਆਂ ਵਾਲਾ ਬਾਈ, ਨਿਆਣਿਆਂ ਵਾਲਾ ਬਾਈ।